ਬਠਿੰਡਾ ਦੇ ਮਾਨਸਾ ਰੋਡ ਤੇ ਇੱਕ ਕਾਰਾਂ ਦੀ ਦੀਪ ਹੋਂਡਾ ਏਜੰਸੀ ਦੇ ਉੱਤੇ ਲਗਾਏ ਕੁਝ ਲੋਕਾਂ ਵੱਲੋਂ ਧੋਖਾਧੜੀ ਦੇ ਦੋਸ਼। ਸੇਲਜ ਮੈਨੇਜਰ ਨੂੰ ਪੁੱਛਿਆ ਤਾਂ ਉਹਨਾਂ ਕਿਹਾ, ਮੈਨੂੰ ਇਸ ਸੰਬੰਧੀ ਨਹੀਂ ਪਤਾ। ਬੁੱਧਵਾਰ ਨੂੰ ਚਾਰ ਵਜੇ ਦੇ ਲਗਭਗ ਬਠਿੰਡਾ ਦੇ ਮਾਨਸਾ ਰੋਡ ਤੇ ਇੱਕ ਕਾਰਾਂ ਦੀ ਏਜੰਸੀ ਦੀਪ ਹੋਂਡਾ ਏਜੰਸੀ ਦੇ ਅੰਦਰ ਕੁਝ ਲੋਕ ਇਕੱਠੇ ਹੋਏ ਤੇ ਉਹਨਾਂ ਵੱਲੋਂ ਇਸ ਦੇ ਗੇਟ ਦੇ ਉੱਤੇ ਧਰਨਾ ਮਾਰਿਆ ਗਿਆ। ਦੱਸਣਾ ਬਣਦਾ ਹੈ ਕਿ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਜਿਹੜੀਆਂ ਇਹਨਾਂ ਵੱਲੋਂ ਗੱਡੀਆਂ ਸੀਲ ਕੀਤੀਆਂ ਜਾਂਦੀਆਂ, ਉਹਨਾਂ ਦਾ ਨੰਬਰ ਟ੍ਰਿਪਲ ਜ਼ੀਰੋ ਫਾਈਵ ਹੀ ਸਾਰੀਆਂ ਗੱਡੀਆਂ ਤੇ ਲਗਾਇਆ ਜਾਂਦਾ ਹੈ ਅਤੇ ਜਿਹੜੀਆਂ ਇਹਨਾਂ ਦੀਆਂ ਆਪਣੀਆਂ ਜੋ ਗੱਡੀਆਂ ਹਨ, ਡੈਮੋ ਗੱਡੀਆਂ ਹਨ, ਉਹਨਾਂ ਦੇ ਉੱਤੇ ਵੀ ਟ੍ਰਿਪਲ ਜ਼ੀਰੋ ਫਾਈਵ ਨੰਬਰ ਲੱਗਿਆ। ਇਸ ਨੂੰ ਦਿਖਾ ਰਹੇ ਹਾਂ, ਬਹੁਤ ਸਾਰੀਆਂ ਗੱਡੀਆਂ ਦੇ ਉੱਤੇ ਇਸ ਤਰ੍ਹਾਂ ਦੇ ਨੰਬਰ ਨੇ ਜਿਹੜੇ ਇੱਕ ਹੀ ਨੰਬਰ ਲੱਗਿਆ ਹੋਇਆ ਹੈ। ਇਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਨਾਲ ਹੀ ਜੋ ਇਹਨਾਂ ਵੱਲੋਂ ਬੀਮੇ ਕੀਤੇ ਜਾਂਦੇ ਆ, ਉਹ ਕਿਸੇ ਆਪਣਾ ਦੀਪ ਹੋਂਡਾ ਏਜੰਸੀ ਦੀ ਜਿਹੜੀ ਹੈਗੀ ਹੈ, ਉਹਨਾਂ ਦੇ ਇਹਨਾਂ ਤੋਂ ਪੈਸੇ ਲਏ ਜਾਂਦੇ ਅਤੇ ਨਾਲ ਨਾਲ ਇਹਨਾਂ ਤੋਂ ਇਹ ਇਹ ਜਿਹੜੇ ਇਹਨਾਂ ਵੱਲੋਂ ਜਿਹੜੇ ਬੀਮੇ ਦਿੱਤੇ ਜਾਂਦੇ ਆ, ਉਹ ਕਿਸੇ ਹੋਰ ਏਜੰਸੀ ਤੋਂ ਦਿੱਤੇ ਜਾਂਦੇ ਆ। ਜੋ ਇਸ ਦੇ ਨਾਲ ਉਹਨਾਂ ਕਿਹਾ ਕਿ ਸਾਡੇ ਨਾਲ ਤੀਹ ਤੋਂ ਪੰਜਾਹ ਹਜ਼ਾਰ ਰੁਪਏ ਦੀ ਇਹਨਾਂ ਵੱਲੋਂ ਆਪਣਾ ਧੋਖਾਧੜੀ ਕੀਤੀ ਜਾ ਰਹੀ ਹੈ ਅਤੇ ਨਾਲ ਨਾਲ ਜਿਹੜੇ ਇਹਨਾਂ ਵੱਲੋਂ ਆਰਸੀਆਂ ਵੀ ਨਹੀਂ ਦਿੱਤੀਆਂ ਜਾ ਰਹੀਆਂ। ਅਸੀਂ ਦਿਖਾ ਰਹੇ ਹਾਂ, ਇਹ ਜਿਹੜੀਆਂ ਗੱਡੀਆਂ ਨੇ, ਇਹ ਇਹਨਾਂ ਦੀ ਜਿਹੜੀ ਇਹਨਾਂ ਦੀ ਆਪਣੀ ਗੱਡੀ ਹੈ, ਜੋ ਜੋ ਡੈਮੋ ਗੱਡੀ, ਉਸ ਦੇ ਵੀ ਟ੍ਰਿਪਲ ਜ਼ੀਰੋ ਫਾਈਵ ਨੰਬਰ ਲੱਗਿਆ ਹੋਇਆ, ਸੇਮ ਨੰਬਰ, ਤੇ ਜਿਹੜੀਆਂ ਇਹਨਾਂ ਵੱਲੋਂ ਗੱਡੀਆਂ ਸੀਲ ਕੀਤੀਆਂ ਜਾਂਦੀਆਂ, ਉਹਨਾਂ ਤੇ ਵੀ ਇਸ ਤਰ੍ਹਾਂ ਦੇ ਨੰਬਰ ਜਿਹੜਾ ਸੇਮ ਨੰਬਰ ਲੱਗੇ ਹੋਏ ਨੇ। ਇਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਵੀ ਆਪਣਾ ਸਾਹਮਣਾ ਕਰਨਾ ਪੈ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਸਾਰਾ ਮਾਮਲਾ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਮਨਵੀਰ ਸਿੰਘ ਹੈ ਜੀ।
ਕੀ ਮਾਮਲਾ ਜੀ?
ਮਾਮਲਾ ਸਰ, ਆਪਾਂ ਇੱਥੇ ਦੀਪ ਹੋਂਡਾ ਦੇ ਵਿੱਚੋਂ ਗੱਡੀ ਕਢਵਾਈ ਸੀਗੀ ਹੋਂਡਾ ਅਮੇਜ਼ ਦੋ ਕੁ ਮਹੀਨੇ ਪਹਿਲਾਂ ਜੀ। ਤਾਂ ਉਦੋਂ ਸਾਨੂੰ ਜਿਹੜੀਆਂ ਰੇਟ ਲਿਸਟਾਂ ਨੇ ਜੀ, ਉਹ ਦੋ ਦਿੱਤੀਆਂ ਗਈਆਂ ਜੀ। ਇੱਕ ਤਾਂ ਰੇਟ ਲਿਸਟ ਜਿਹੜੀ ਹੈਗੀ ਹੈ ਤੀਹ ਹਜ਼ਾਰ ਰੁਪਈਆ ਵਧਾ ਕੇ ਰੇਟ ਦਿੱਤੀ ਜੀ। ਇੱਕ ਜਿਹੜੀ ਸੀਗੀ, ਉਹ ਜਿਹੜਾ ਪੈਨ ਇੰਡੀਆ ਰੇਟ ਚੱਲਦਾ, ਉਹ ਦਿੱਤੀ ਗਈ ਹੈ। ਸਿੱਧਾ ਸਿੱਧਾ ਸਾਡੇ ਨਾਲ ਚਾਰ ਸੌ ਵੀਹ ਕੀਤੀ ਹੈ ਇਹਨਾਂ ਨੇ। ਇੰਸ਼ੋਰੈਂਸ ਤੁਹਾਨੂੰ ਦਿੱਤਾ ਗਿਆ ਇਹਨਾਂ ਨੇ ਤਰਤਾਲੀ ਹਜ਼ਾਰ ਰੁਪਏ ਦਾ ਜੀ। ਇੰਸ਼ੋਰੈਂਸ ਦੀ ਜਿਹੜੀ ਪਾਲਿਸੀ ਹੈ, ਉਹ ਸਾਨੂੰ ਕੱਟ ਕੇ ਦਿੱਤੀ ਵੀਹ ਹਜ਼ਾਰ ਰੁਪਏ ਦੀ ਜੀ। ਤਾਂ ਵੀਹ ਹਜ਼ਾਰ ਰੁਪਏ ਸਾਡਾ ਉਧਰ ਇਹਨਾਂ ਵਧਾਤਾ ਜੀ। ਸਿੱਧਾ ਸਿੱਧਾ ਪੰਜਾਹ ਹਜ਼ਾਰ ਦਾ ਸਾਡੇ ਨਾਲ ਦੀਪ ਹੋਂਡਾ ਦੇ ਵਿੱਚ ਫਰਾਡ ਹੋਇਆ ਜੀ। ਤਾਂ ਜਿਹੜਾ ਅਸੀਂ ਇਹਨਾਂ ਨਾਲ ਗੱਲ ਕੀਤੀ ਆ, ਹੁਣ ਪਹਿਲਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਸੀਐਨਜੀ ਕਿੱਟ ਸਾਡੀ ਗੱਡੀ ਚ ਲਾ ਕੇ ਦਿੱਤੀ, ਉਹ ਵੀ ਸਾਡੇ ਪੁਰਾਣੀ ਲਾ ਕੇ ਦਿੱਤੀ ਹੈ ਇਹਨਾਂ ਨੇ। ਰੇਟ ਸਾਡੇ ਤੋਂ ਪਚੱਤਰ ਹਜ਼ਾਰ ਰੁਪਏ ਨਵੀਂ ਸੀਐਨਜੀ ਦੇ ਇਹਨਾਂ ਤੋਂ ਸਾਡੇ ਤੋਂ ਲਿੱਤਾ ਜੀ ਇਹਨਾਂ ਨੇ।
ਨਵੀਂ ਗੱਡੀ ਲਈ ਸੀਗੀ?
ਗੱਡੀ ਨਵੀਂ ਕਢਵਾਈ ਹੈ ਸਰ।
ਨੰਬਰ ਦੀ ਗੱਲ ਹੈ, ਕਿਹੜਾ ਜਿਹੜਾ ਨੰਬਰ ਦਿੱਤਾ ਟੈਂਪਰੇਰੀ ਨੰਬਰ ਹੈ ਉਹ?
ਇਹ ਟੈਂਪਰੇਰੀ ਨੰਬਰ ਸਾਡਾ ਡੈਮੋ ਗੱਡੀਆਂ ਨੰਬਰ ਆ ਜੀ। ਸਾਰਿਆਂ ਨੂੰ ਇਹ ਉਹੀ ਲਾ ਕੇ ਦੇ ਰਹੇ ਆ ਜੀ। ਟ੍ਰਿਪਲ
ਹਰ ਹਰ ਕੋਈ ਟੈਂਪਰੇਰੀ ਦੇ ਰਹੇ ਆ?
ਸਭ ਗੱਡੀਆਂ ਤੇ ਜੀ ਸੇਮ ਨੰਬਰ ਲਾ ਕੇ ਦੇ ਰਹੇ ਆ।
ਇੱਕੋ ਨੰਬਰ ਟੈਂਪਰੇਰੀ?
ਇੱਕੋ ਨੰਬਰ ਜੀ। ਅਸੀਂ ਖੁਦ ਗੱਡੀ ਕਢਵਾਈ ਹੈ ਜੀ, ਸਾਡੇ ਰਿਸ਼ਤੇਦਾਰਾਂ ਨੇ ਗੱਡੀ ਲਿੱਤੀ ਹੈ ਜੀ, ਭਾਈ ਸਾਹਿਬ ਨੇ ਵੀ ਗੱਡੀ ਲਿੱਤੀ ਹੈ, ਇਹਨਾਂ ਨੇ ਲਿੱਤੀ ਹੈ। ਸਾਰੀਆਂ ਗੱਡੀਆਂ ਦੇ ਟ੍ਰਿਪਲ ਜ਼ੀਰੋ ਫਾਈਵ ਨੰਬਰ ਲੱਗੇ ਹੋਏ।
ਬਾਈ ਨੇ ਵੀ ਲਈ ਹੈ ਜੀ।
ਇਹਨਾਂ ਨੇ ਵੀ ਲਿੱਤੀ ਹੈ ਜੀ, ਇਹਨਾਂ ਦੇ ਵੀ ਟ੍ਰਿਪਲ ਜ਼ੀਰੋ ਫਾਈਵ ਨੰਬਰ ਹੀ ਲੱਗਿਆ ਹੋਇਆ ਗੱਡੀਆਂ ਦੇ ਜੀ। ਇੱਕੋ ਨੰਬਰ ਸਾਰਿਆਂ ਨੂੰ ਦੇ ਰਹੇ ਆ ਸਰ। ਸ਼ਰੇਆਮ ਦੇਖੋ ਜੀ, ਪੈਨ ਇੰਡੀਆ ਆਪਾਂ ਗੱਲ ਕਰੀਏ, ਹੋਂਡਾ ਦਾ ਰੇਟ ਸੇਮ ਹੈ ਜੀ, ਪਰ ਇਹਨਾਂ ਦਾ ਰੇਟ ਵੱਖਰੇ ਹੈ ਜੀ, ਕੱਲੇ ਦੀਪ ਹੋਂਡਾ ਦੇ ਜੀ।
ਲੱਗਦਾ ਨਹੀਂ ਵੀ ਤੁਹਾਡੇ ਨਾਲ ਇਹ ਇੰਡੈਕਸ ਆਉਂਦੇ ਵੀ ਹੋਈ ਧੋਖਾਧੜੀ ਹੋਈ ਹੈ?
ਹੋ ਰਹੀ ਹੈ ਸਰ, ਸ਼ਰੇਆਮ ਕਰ ਰਹੇ ਆ ਸਰ।
ਕਿੰਨੀ ਕੁ ਧੋਖਾਧੜੀ ਹੋਈ ਹੈ?
ਸਾਡੇ ਨਾਲ ਤਾਂ ਮੈਂ ਦੱਸਦਾ ਜੀ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋਈ ਹੈ ਜੀ। ਪੰਜਾਹ ਹਜ਼ਾਰ ਰੁਪਏ ਦਾ ਸ਼ਰੇਆਮ ਸਿੱਧਾ ਸਿੱਧਾ ਸਾਡੇ ਨਾਲ ਫਰਾਡ ਕੀਤਾ ਜੀ ਪੰਜਾਹ ਹਜ਼ਾਰ ਰੁਪਏ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਸਿਮਰਨਜੀਤ ਸਿੰਘ ਹੈ ਜੀ।
ਕਦੋਂ ਗੱਡੀ ਲਈ ਸੀ?
ਮੈਂ ਲਈ ਸੀ ਉਨੱਤੀ ਨਵੰਬਰ ਨੂੰ ਜੀ। ਉਨੱਤੀ ਨਵੰਬਰ ਨੂੰ, ਮੇਰਾ ਛੱਬੀ ਨਵੰਬਰ ਨੂੰ ਜਨਮ ਦਿਨ ਸੀਗਾ ਜੀ। ਮੈਂ ਇਹਨਾਂ ਨੂੰ ਉਦੋਂ ਇੱਕ ਮਹੀਨਾ ਪਹਿਲਾਂ ਦੱਸਿਆ ਸੀ ਮੈਂ ਗੱਡੀ ਲੈਣੀ ਹੈ ਛੱਬੀ ਤਰੀਕ ਨੂੰ। ਇਹਨਾਂ ਨੇ ਮੈਨੂੰ ਉਦੋਂ ਵੀ ਗੱਡੀ ਨਹੀਂ ਦਿੱਤੀ ਜੀ, ਤਿੰਨ ਦਿਨ ਲੇਟ ਦਿੱਤੀ। ਇੱਥੇ ਸੱਦ ਕੇ ਮੈਂ ਵਾਪਸ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਬਿਨਾਂ ਨੰਬਰ ਤੋਂ ਮੰਨ ਲਾ ਗੱਡੀ ਕੱਢ ਨਹੀਂ ਸਕਦੇ ਜੀ। ਨਾ ਮੈਨੂੰ ਕੋਈ ਇਹਨਾਂ ਨੇ ਟੈਂਪਰੇਰੀ ਨੰਬਰ ਦਿੱਤਾ, ਨਾ ਇੰਸ਼ੋਰੈਂਸ ਦਿੱਤਾ, ਕੁਛ ਨਹੀਂ ਦਿੱਤਾ। ਉਨੱਤੀ ਤਰੀਕ ਨੂੰ ਕੱਲੀ ਮੈਨੂੰ ਇੱਕ ਚਾਬੀ ਦੇ ਕੇ ਤੋਰਤਾ ਜੀ। ਉਸ ਤੋਂ ਬਾਅਦ ਮੈਂ ਹਫ਼ਤਾ ਇਹਨਾਂ ਨੂੰ ਫੋਨ ਕਰਦਾ ਰਿਹਾ, ਕਰਦਾ ਰਿਹਾ। ਇਹਨਾਂ ਨੇ ਮੈਨੂੰ ਚਾਬੀ ਦੇਤੀ, WhatsApp ਤੇ ਇੰਸ਼ੋਰੈਂਸ ਭੇਜਤਾ ਜੀ ਤੇ ਇੱਕ WhatsApp ਤੇ ਮ, ਬਿੱਲ ਭੇਜਤਾ ਜੀ। ਉਸ ਤੋਂ ਬਾਅਦ ਦੋ ਮਹੀਨੇ, ਤਿੰਨ ਮਹੀਨਿਆਂ ਬਾਅਦ ਅੱਜ ਅ, ਅੱਜ ਤੋਂ ਪੰਦਰਾਂ ਦਿਨ ਪਹਿਲਾਂ ਮੈਂ ਆਇਆ ਤੇ ਉਹ ਜਿਹੜੇ ਸੇਲਜ਼ਮੈਨ ਸੀ ਉਹ ਵੀ ਲੜ ਕੇ ਇਹਨਾਂ ਨਾਲ ਜਾ ਵੜੇ ਜੀ। ਦੋ ਸੇਲਜ਼ਮੈਨ ਸੀਗੇ ਜਿਨ੍ਹਾਂ ਨੇ ਮੈਨੂੰ ਗੱਡੀ ਦਿੱਤੀ, ਉਹ ਦੋਨੇ ਹਟ ਗਏ ਜੀ। ਤੀਜਾ ਮੁੰਡਾ ਮਿਲਿਆ ਮੈਨੂੰ, ਉਹਨੇ ਇੱਕ ਟੈਂਪਰੇਰੀ ਨੰਬਰ ਦਿੱਤਾ ਜ਼ੀਰੋ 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 ਪੰਜ ਜੀ, ਠੀਕ ਹੈ, ਟੀਸੀ ਉਹਦੇ ਮਗਰ ਲਿਖਿਆ ਸੀਗਾ ਜੀ। ਉਹ ਇੱਥੇ ਖੜੀਆਂ ਗੱਡੀਆਂ ਦੇ ਸਾਰਿਆਂ ਦੇ ਲੱਗਿਆ ਹੋਇਆ ਸੀ। ਮੈਨੂੰ ਹਾਂਜੀ, ਇੱਕੋ ਨੰਬਰ ਹੋਰ ਗੱਡੀਆਂ ਦੇ ਵਾਧੂ ਲੱਗਿਆ ਹੋਇਆ ਸੀ, ਅੱਜ ਵੀ ਲੱਗਿਆ ਹੋਇਆ ਜੀ, ਅੱਜ ਵੀ ਲੱਗਿਆ ਸੀ।
ਇੱਕੋ ਨੰਬਰ ਹੈ, ਇੱਕੋ ਨੰਬਰ ਹੈ। ਕੀ ਲੱਗਦਾ ਹੈ ਕਿ ਇੱਕ ਹਿਸਾਬ ਨਾਲ ਹੇਰਾ ਫੇਰੀ ਨਹੀਂ ਹੋ ਰਹੀ?
ਹੇਰਾ ਫੇਰੀ ਹੋ ਰਿਹਾ ਜੀ। ਸਾਡੇ ਜਿਹੜੇ ਅਗਸਤ ਮਹੀਨੇ ਤੋਂ ਕਈ ਬੰਦੇ ਆ ਜਿਨ੍ਹਾਂ ਦੇ ਉਹ ਨਹੀਂ ਭਰੇ ਸੀਗੇ, ਇਹਨਾਂ ਨੇ ਆਰਸੀਆਂ ਨਹੀਂ ਬਣੀਆਂ। ਅੱਜ ਸਾਨੂੰ ਐ ਕਿਹਾ ਸੀਗਾ ਟੈਕਸ ਨਹੀਂ ਭਰੇ ਇਹਨਾਂ ਨੇ ਜੀ। ਉਹ ਅੱਜ ਆ ਕਹਿੰਦੇ ਅਸੀਂ ਅਜੇ ਅਗਸਤ ਮਹੀਨੇ ਤੇ ਪਹੁੰਚੇ ਆ, ਤੁਸੀਂ ਨਵੰਬਰ ਚ ਲਾਈਏ, ਤੁਹਾਨੂੰ ਅਜੇ ਟਾਈਮ ਲੱਗੂਗਾ ਜੀ।
ਸਾਨੂੰ ਗੱਡੀ ਐਕਸੀਡੈਂਟ
ਤੇ ਅੱਜ ਅਸੀਂ ਇੱਥੇ ਗੱਡੀ ਬਾਹਰ ਚ ਲਾ ਕੇ ਧਰਨਾ ਲਾਇਆ ਜੀ। ਫੇਰ ਜਾ ਕੇ ਸਾਨੂੰ ਵੀਹ ਮਿੰਟਾਂ 'ਚ ਇਹਨਾਂ ਨੇ ਨੰਬਰ ਲਾ ਕੇ ਦਿੱਤੇ ਜੀ। ਇਹ ਲੋਕਾਂ ਨਾਲ ਬਹੁਤ ਧੱਕਾ ਕਰ ਰਹੇ ਆ। ਇੰਸ਼ੋਰੈਂਸ ਸਾਨੂੰ ਦਿੱਤੇ ਸੀਗੇ ਇਹਨਾਂ ਨੇ ਤਰਤਾਲੀ ਹਜ਼ਾਰ ਰੁਪਏ ਦੇ ਹੋਂਡਾ ਦੇ ਜੀ, ਤੇ ਸਾਨੂੰ ਦੇ ਕੇ ਇਹਨਾਂ ਨੇ ਉਨੱਤੀ ਹਜ਼ਾਰ ਦੇ, ਕਿਸੇ ਨੂੰ ਵੀਹ ਹਜ਼ਾਰ ਦੇ ਨੈਸ਼ਨਲ ਇੰਸ਼ੋਰੈਂਸ ਦੇ ਕੇ ਇਹਨਾਂ ਨੇ ਸਾਨੂੰ ਖਹਿੜਾ ਛੁਡਾ ਲਿਆ ਜੀ। ਕਹਿੰਦੇ ਜੀ ਤੁਹਾਡੇ ਅਸੀਂ ਡਿਸਕਾਊਂਟ ਚ ਕਿਸੇ ਪਾਸੇ ਕਰਨਾ ਸੀਗਾ ਜੀ। ਇਹ ਸਾਡੇ ਨਾਲ ਧੋਖਾ ਕੀਤਾ ਜੀ ਇਹਨਾਂ ਨੇ ਬਹੁਤ ਜ਼ਿਆਦਾ। ਨਾਲੇ ਸਾਨੂੰ ਮੇਰੀ ਮਾਤਾ ਨੂੰ ਹਾਰਟ ਅਟੈਕ ਹੋ ਗਿਆ ਜੀ। ਮੇਰੇ ਘਰੇ ਕਾਰ ਖੜੀ ਸੀ, ਉਹਦੇ ਨੰਬਰ ਨਹੀਂ ਲੱਗਿਆ ਸੀਗਾ। ਮੈਂ ਚੰਡੀਗੜ੍ਹ ਦਵਾਈ ਦਵਾਉਣ ਜਾਣਾ ਸੀ, ਮੈਂ ਲੋਕਾਂ ਦੇ ਘਰੇ ਕਾਰਾਂ ਮੰਗਦਾ ਫਿਰਦਾ ਸੀ ਜੀ। ਅੱਜ ਆ ਕੇ ਮੈਂ ਇੱਥੇ ਲੜਿਆ ਜੀ, ਇਹਨਾਂ ਨੂੰ ਕਿਹਾ ਮੈਂ ਫਾਹਾ ਲੈ ਕੇ ਮਰੂੰਗਾ ਜੇ ਇਹਨਾਂ ਨੇ ਮੇਰਾ ਨੰਬਰ ਨਾ ਲਾਇਆ। ਫੇਰ ਕਿਤੇ ਜਾ ਕੇ ਗੇਟ ਬੰਦ ਕਰਨ ਤੋਂ ਬਾਅਦ ਜਾ ਕੇ ਸਾਡਾ ਨੰਬਰ ਲਾਇਆ ਜੀ ਇਹਨਾਂ ਨੇ। ਤੇ ਅਸੀਂ ਪੈਸੇ ਦੇ ਕੇ ਫਸ ਗਏ, ਨਾਲੇ ਪੈਸੇ ਲੈ ਕੇ ਆਦੀ ਮੌਤ ਮੁੱਲ ਲਈ ਹੈ ਜੀ ਅਸੀਂ।
ਬੀਮਾ ਵੀ ਨਹੀਂ ਮਿਲਦਾ।
ਨਾ ਸਾਡਾ ਇੰਸ਼ੋਰੈਂਸ ਮਿਲੇ ਬਿਨਾਂ ਆ ਨੰਬਰ ਤੋਂ ਜੀ। ਅਸੀਂ ਕਰਾਂਗੇ ਕੀ ਜੇ ਸਾਨੂੰ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਹੋ ਗਏ ਗੱਡੀਆਂ ਲਈਆਂ ਨੂੰ ਜੀ।
ਫਿਰ ਕਹਿੰਦੇ ਕਿ ਚਲਾਇਓ ਨਾ ਇਹਨੂੰ, ਅੰਦਰ ਠਲੀ ਰੱਖੋ।
ਕਿਹੜੀ ਏਜੰਸੀ ਹੈ ਇਹ?
ਇਹ ਅਹ, ਇਹਨਾਂ ਦੀ ਹੋਂਡਾ, ਦੀਪ ਹੋਂਡਾ ਜੀ। ਆਹ ਦੇਖ ਲਓ ਮਗਰ ਲੱਗਿਆ।
ਕੀ ਕਹਿੰਦੇ ਚਲਾਇਓ ਨਾ ਗੱਡੀ?
ਗ- ਕਹਿੰਦੇ ਗੱਡੀ ਨਾ ਚਲਾਇਓ ਜੀ ਜੇ ਤੁਹਾਡੇ ਨੰਬਰ ਨਹੀਂ ਲੱਗਿਆ, ਜੇ ਕੁਛ ਲੱਗ ਗਈ ਤਾਂ ਤੁਹਾਡੀ ਜ਼ਿੰਮੇਵਾਰੀ ਹੈ ਇਹ। ਗੱਡੀ ਵਾਲੇ ਦਿਨ ਹੀ ਸਾਨੂੰ ਆਹ ਗੱਲ ਕਹੀ ਅਸੀਂ ਕਿ ਪੈਸੇ ਦੇ ਪੈਸੇ ਵੀ ਪਹਿਲਾਂ ਲਏ, ਪੈਸੇ ਦੇ ਕੇ ਜਦੋਂ ਗੱਡੀ ਦਿੱਤੀ ਉਦੋਂ ਅੱਗੋਂ ਕਹਿੰਦੇ ਗੱਡੀ ਆਵਦੀ ਹਿਸਾਬ ਨਾਲ ਚਲਾਓ, ਜੇ ਕਿਤੇ ਲੱਗ ਗਈ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਜੇਕਰ ਨੰਬਰ ਨਹੀਂ ਲੱਗਦਾ।
ਪੈਸੇ ਦੇ ਕੇ ਵੀ ਇਹ ਗੱਲ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਪੰਕਜ ਕੁਮਾਰ ਜੀ।
ਕੀ ਕਹਿਣਾ ਚਾਹੁੰਦੇ ਹੋ? ਕਿੱਥੇ ਆਏ ਹੋ ਅੱਜ ਤੁਸੀਂ?
ਮੈਂ ਦੀਪ ਹੋਂਡਾ ਦੇ ਏਜੰਸੀ ਆਇਆ ਤੇ ਮੈਂ ਪਹਿਲਾਂ ਵੀ ਇਹਨਾਂ ਦੇ ਬਹੁਤ ਅਹ, ਮਸਲਾ ਜੀ ਆਰਸੀ ਦਾ, ਆਰਸੀ ਗੱਡੀ ਲਈ ਨੂੰ ਅੱਜ ਮੈਨੂੰ ਦੋ ਢਾਈ ਮਹੀਨੇ ਹੋ ਗਏ ਜੀ। ਮੈਂ ਲਈ ਸੀ ਤਿੰਨ ਨਵੰਬਰ, ਤਿੰਨ ਦਸੰਬਰ ਨੂੰ ਗੱਡੀ ਲਈ ਸੀ ਤੇ ਨੰਬਰ ਪਲੇਟਾਂ ਵਿੱਚ ਮੈਂ ਬਹੁਤ ਚੱਕਰ ਆਪਣੇ ਨੰਬਰ ਆਰਸੀ ਵਾਸਤੇ ਬਹੁਤ ਚੱਕਰ ਲਾਏ ਜੀ, ਕੋਈ ਹੱਲ ਨਹੀਂ ਦੱਸਿਆ। ਅੱਜ ਫਿਰ ਅਸੀਂ ਬਾਈਆਂ ਹੋਰਾਂ ਨਾਲ ਮਿਲ ਕੇ ਇੱਥੇ ਆਏ ਸੀਗੇ ਤੇ ਇਹਨਾਂ ਨੇ ਆਪਣਾ ਕੋਈ ਸਲਾਹ ਨਹੀਂ ਮੰਗੇ, ਥੋੜਾ ਬਹੁਤ ਦੱਸਿਆ ਤਾਂ ਇਹਨਾਂ ਨੇ ਜਾ ਕੇ ਕਿਤੇ ਹੋਇਆ ਤੇ ਇਹਨਾਂ ਨੇ ਇੱਕੋ ਨੰਬਰ ਸਾਰਿਆਂ ਨੂੰ ਦੇ ਰੱਖੇ ਜੀ ਜ਼ੀਰੋ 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 ਪੰਜ।
ਤੇ ਸਾਡੇ ਨਾਲ ਕੱਲ ਪਰਸੋਂ ਮੈਂ ਗੰਗਾ ਨਗਰ ਗਿਆ, ਇੱਧਰ ਰਾਜਸਥਾਨ ਵਾਲੇ ਪਾਸੇ ਗਿਆ ਜੀ। ਮੈਂ ਉਹਨਾਂ ਬਿਨਾਂ ਨੰਬਰ ਪਰ ਟ੍ਰਿਪਲ ਜ਼ੀਰੋ ਫਾਈਵ ਤੋਂ ਉਹਨੇ ਮੈਨੂੰ ਰੋਕ ਲਿਆ ਤੇ ਮੈਂ ਪੰਦਰਾਂ ਹਜ਼ਾਰ ਰੁਪਏ ਦੇ ਕੇ ਚਲਾਨ ਭਰ ਕੇ ਮਸਾਂ ਖੜਾ ਆਪਣਾ ਚੜਾਇਆ ਜੀ। ਕੋਈ ਸਲਾਹ ਨਹੀਂ, ਕੋਈ ਕੁਛ ਨਹੀਂ। ਹੁਣ ਜਾ ਕੇ ਹੁਣ ਇਹਨਾਂ ਨੇ ਵੀਹ ਮਿੰਟ ਦੇ ਨੰਬਰ ਵੀ ਦੇਤਾ ਜੀ। ਮੈਨੂੰ ਦੋ ਮਹੀਨੇ ਹੋ ਗਏ ਨਾ ਚੱਕਰ ਕੱਟਦੇ ਕਰਦੇ, ਥੱਕ ਗਈ। ਹੁਣ ਇਹਨੇ ਮਸਾਂ ਤਾਂ ਹਲੇ ਵੀ ਦੇਖਦੇ ਹਾਂ ਕੀ ਇਹਨਾਂ ਨੰਬਰ ਦੇਦਾ ਰਹੇ ਤਾਂ ਕਰਦੇ, ਕਹਿੰਦੇ ਕਰ ਰਹਾ ਮੈਂ ਤੁਹਾਡਾ।
ਮੇਰਾ ਨਰਿੰਦਰ ਸ਼ਰਮਾ ਨਾਮ ਹੈ ਜੀ, ਮੈਂ ਬਠਿੰਡਾ ਤੋਂ ਲੋਕਲ ਹੀ ਹਾਂ ਜੀ।
ਕੀ ਮਾਮਲਾ ਜੀ?
ਮਾਮਲਾ ਇਹ ਹੈ ਜੀ, ਮੈਂ ਦੋ ਹਜ਼ਾਰ ਬਾਈ ਦੇ ਵਿੱਚ ਮਾਰਚ ਮਹੀਨੇ ਚ ਇਹਨਾਂ ਤੋਂ ਗੱਡੀ ਲਈ ਸੀ ਜੀ। ਉਸ ਟਾਈਮ ਦੇ ਇਹਨਾਂ ਦੇ ਮੈਨੇਜਰ ਸੀਗੇ, ਕਹਿੰਦਾ ਮਤਲਬ ਦੀਪਕ ਕਰਕੇ, ਤੇ ਉਸ ਤੋਂ ਬਾਅਦ ਹੋਰ ਮੈਨੇਜਰ ਆਏ। ਇੱਕ ਸਰਸੇ ਤੋਂ ਆਇਆ ਸੀ, ਕਿਸੇ ਫੌਜੀ ਦਾ ਬੇਟਾ ਸੀ।
ਮੇਰੀ ਗੱਲ ਸੁਣ।
ਇਹਨਾਂ ਨੇ ਮੇਰੇ ਕੋਲੋਂ ਕਹਿਣ ਦਾ ਮਤਲਬ ਪਹਿਲਾਂ ਤਾਂ ਟੈਂਪਰੇਰੀ ਨੰਬਰ ਦਾ ਪੰਜ ਸੌ ਰੁਪਇਆ ਲਿਆ, ਹਜ਼ਾਰ ਰੁਪਇਆ ਲਿਆ। ਫਿਰ ਇਹਨਾਂ ਨੇ ਮੇਰੇ ਕੋਲੋਂ ਪੰਜ ਸੌ ਰੁਪਇਆ ਲਿਆ, ਪੰਦਰਾਂ ਸੌ ਰੁਪਇਆ ਮੇਰੇ ਕੋਲ ਉਹ ਲਿਆ, ਉਹਦੇ ਕੋਈ ਰਸੀਵ ਨਹੀਂ। ਉਸ ਤੋਂ ਬਾਅਦ ਮੇਰੀ ਆਰਸੀ ਦੀ ਪ੍ਰੋਬਲਮ ਇਹਨਾਂ ਕੋਲੇ ਚੱਲੀ, ਉਹਦੇ ਤੇ ਬੈਂਕ ਦਾ ਨਾਮ ਗਲਤ ਪਾਤਾ ਸੀ। ਸਾਰੀ ਪੇਮੈਂਟ ਟੋਟਲ ਇਹਨਾਂ ਨੇ ਮੇਰੇ ਕੋਲੋਂ ਲੈ ਕੇ, ਠੀਕ ਹੈ ਜੀ। ਫਿਰ ਵੀ ਉਸ ਤੋਂ ਬਾਅਦ ਮੈਨੂੰ ਅੱਠ ਹਜ਼ਾਰ ਰੁਪਇਆ ਇਹਨਾਂ ਨੇ ਪਾਇਆ ਜੀ। ਉਹ ਮੈਂ ਇਹਨਾਂ ਨੂੰ ਇੱਥੇ ਕੈਸ਼ ਦੇ ਕੇ ਗਿਆ, ਮੇਰੀ ਵਾਈਫ ਦੇ ਨਾਲ ਬੈਠੇ ਜੀ। ਇਹਨਾਂ ਨੇ ਮੇਰੀ ਆਰਸੀ ਵੀ ਗੁੰਮ ਕਰਤੀ, ਉਹ ਮੇਰੀ ਆਰਸੀ ਦੁਬਾਰਾ ਵੀ ਨਹੀਂ ਕਢਾ ਕੇ ਦੇ ਰਹੇ, ਠੀਕ ਹੈ ਜੀ। ਨਾ ਮੈਨੂੰ ਉਹ ਕੋਈ ਅੱਠ ਹਜ਼ਾਰ ਰੁਪਏ ਦਾ ਹਿਸਾਬ ਮਿਲ ਰਿਹਾ, ਨਾ ਮੈਨੂੰ ਕੋਈ ਉਹ ਅੱਠ ਹਜ਼ਾਰ ਦੀ ਰਸੀਦ ਮਿਲ ਰਹੀ ਹੈ ਜੀ।
ਕੀ ਲੱਗਦਾ ਤੁਹਾਡੇ ਨਾਲ ਸਭ ਨੂੰ?
ਕਹਿਣ ਦਾ ਮਤਲਬ ਮੇਰੇ ਨਾਲ ਮੈਂ ਕੁੱਲ ਮਿਲਾ ਕੇ ਇੱਥੋਂ ਪਹਿਲਾਂ ਮੈਂ ਆਪਣੇ ਰਿਲੇਟਿਵ ਤੇ ਦੋਸਤਾਂ ਦੀਆਂ ਲਗਾ ਕੇ ਮੈਂ ਅੱਠ ਗੱਡੀਆਂ ਦਵਾ ਚੁੱਕਾ ਜੀ। ਆਪਣੀ ਗੱਡੀ ਲੈਣ ਦੇ ਕਾਰਨ ਮੈਨੂੰ ਇਹ ਲੱਗਾ ਜੀ ਵੀ ਮੈਂ ਮੈਨੂੰ ਸਭ ਤੋਂ ਵੱਡਾ ਇਹਨਾਂ ਨੇ ਬੇਵਕੂਫ ਬਣਾਇਆ ਗਿਆ ਜੀ। ਔਰ ਮੈਨੂੰ ਇਹ ਲੱਗਦਾ ਵੀ ਇਹਨਾਂ ਦੇ ਇੱਕ ਮੈਨੇਜਰ ਨੇ ਤਾਂ ਮੈਨੂੰ ਕਹਿਣ ਦਾ ਮਤਲਬ ਮੇਰੇ ਬਾਪ ਤੱਕ ਵੀ ਗਾਲੀ ਦਿੱਤੀ ਸੀ। ਤੇਰੀ ਆਰਸੀ ਤੇ ਮੇਰੇ ਡਾਕੂਮੈਂਟ ਦੇ ਜਾ। ਉਹਨੇ ਮੈਨੂੰ ਵਰਡਿੰਗ ਬੋਲੀ ਸੀ, ਕਹਿੰਦਾ ਤੇਰੀ ਆਰਸੀ ਪਿੱਛੇ ਮੈਂ ਤੇਰੇ ਬਾਪ ਦਾ ਨੌਕਰ ਨਹੀਂ ਰੱਖਿਆ ਹੋਇਆ। ਇੱਥੇ ਤੱਕ ਦੀਆਂ ਵਰਡਿੰਗਾਂ ਹੋਈਆਂ। ਹੁਣ ਇਹਨਾਂ ਦੇ ਨਵੇਂ ਸਾਹਿਬ ਆਏ ਨੇ ਜੀ, ਉਹਨਾਂ ਨੂੰ ਮੈਂ ਕਹਿਣ ਦਾ ਮਤਲਬ ਆਪਣਾ ਪੁਲਿਸ ਵੈਰੀਫਿਕੇਸ਼ਨ ਦਾ ਉਹ ਵੀ ਦਿੱਤੀ, ਰਿਪੋਰਟ ਵੀ ਦਿੱਤੀ ਹੋਈ ਹੈ। ਤੇ ਧਾਗਾ ਫੈਕਟਰੀ ਚੌਂਕੀ ਵਾਲੇ ਵੀ ਇੱਥੇ ਇਹਨਾਂ ਨੇ ਬੁਲਾ ਲਏ ਸੀ। ਕੀ ਹਾਲ ਹੈ ਮੇਰੇ ਸ਼ਹਿਰ ਦਾ, ਸਮਿੰਦਰ ਜੀ ਵੀ ਆਏ ਸੀ। ਉਸ ਟਾਈਮ ਇਹਨਾਂ ਦਾ ਮੈਂ ਗੇਟ ਘੇਰਿਆ ਸੀ। ਕਹਿਣ ਦਾ ਮਤਲਬ ਫਿਰ ਵੀ ਇਹਨਾਂ ਨੇ ਮੈਨੂੰ ਕੋਈ ਹਜੇ ਤੱਕ ਮਸਲਾ ਮੇਰਾ ਹੱਲ ਨਹੀਂ ਹੋਇਆ ਜੀ। ਅੱਜ ਇਹਨਾਂ ਨੇ ਮੈਨੂੰ ਤਸੱਲੀ ਦਿੱਤੀ ਹੈ ਵੀ ਤੁਹਾਡਾ ਕੰਮ ਸ਼ਰਮਾ ਜੀ ਹੋ ਜਾਊਗਾ। ਦੇਖੋ ਮਾਲਿਕ, ਹੁੰਦਾ ਕਿ ਨਹੀਂ ਹੁੰਦਾ। ਦੋ ਹਜ਼ਾਰ ਬਾਈ ਤੋਂ ਹੁਣ ਤੱਕ ਤਾਂ ਹੋਇਆ ਨਹੀਂ ਹੈ, ਇਸ ਤੋਂ ਬਾਅਦ ਹੁੰਦਾ ਜਾਂ ਨਹੀਂ ਹੁੰਦਾ। ਪਰ ਮੈਨੂੰ ਇਹ ਲੱਗਦਾ ਵੀ ਅਗਰ ਜੇ ਕਿਸੇ ਨੇ ਹੋਂਡਾ ਦੀ ਗੱਡੀ ਲੈਣੀ ਹੈ ਤਾਂ ਦੀਪ ਹੋਂਡਾ ਦੇ ਸ਼ੋਰੂਮ ਦੇ ਵਿੱਚ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ ਵੀ ਨਾ ਆਉਣ। ਜੇ ਕਿਸੇ ਨੇ ਫਸਣਾ ਹੈ, ਉਹ ਬੇਸ਼ੱਕ ਆ ਜਾਵੇ।
ਜੀ, ਕੀ ਨਾਮ ਹੈ ਤੁਹਾਡਾ? ਕੀ ਕੀ ਕੰਮ ਕਰ ਰਹੇ ਹੋ?
ਮੇਰਾ ਨਾਮ ਖੁਸ਼ਪਾਲ ਸਿੰਘ ਹੈ ਜੀ। ਮੈਂ ਇੱਥੇ as a sales manager Deep Honda ਦੇ ਵਿੱਚ ਕੰਮ ਕਰ ਰਿਹਾ।
ਕੀ ਮਾਮਲਾ ਹੈ? ਇਹਨਾਂ ਲੋਕਾਂ ਦਾ ਇਲਜ਼ਾਮ
ਇਹਨਾਂ ਦੇ ਜੋ ਕੁਝ ਕੁ, ਅਹ, ਦੋ ਸਰਦੇ ਦਾ ਦੋ ਦੇ ਟੈਕਸ ਪੈਂਡਿੰਗ ਸੀਗੇ, ਕੁਝ ਕੁ ਇਹਨਾਂ ਦਾ ਇੰਸ਼ੋਰੈਂਸ ਦੀ ਅਮਾਉਂਟ ਦੇ ਵਿੱਚ ਸ਼ਾਇਦ ਕੋਈ ਡਿਫਰੈਂਸ ਸੀਗਾ, ਬਟ ਉਹ ਜਿਹੜਾ ਟੈਕਸ ਦਾ ਨੰਬਰ ਭਰਵਾ ਕੇ ਉਹਨਾਂ ਦੇ ਲੱਗ ਚੁੱਕੇ ਆ। ਜਿਹੜਾ ਇਹਨਾਂ ਦਾ ਵੀ ਸਾਨੂੰ ਵਿਸ਼ਵਾਸ ਦਵਾ ਦਿੱਤਾ ਹੈ, ਵਿਸ਼ਵਾਸ 'ਚ ਲੈ ਲਿਆ ਸਰ ਨਾਲ ਡਿਸਕਸ ਹੋ ਕੇ ਵੀ ਇਹਨਾਂ ਦਾ ਜੋ ਵੀ ਮਾਮਲਾ ਉਹ ਸਾਰਾ ਸੈਟ ਆਊਟ ਕਰਕੇ ਇਹਨਾਂ ਨੂੰ ਕਲੀਅਰ ਕੀਤਾ ਜਾਊ।
ਇੱਕ ਨੰਬਰ ਦੀ ਗੱਲ ਹੈ, ਜਿਹੜਾ ਨੰਬਰ ਹੈਗਾ ਜ਼ੀਰੋ ਪੰਜ, ਉਹ ਉਹ ਤੁਹਾਡੀਆਂ ਗੱਡੀਆਂ ਤੇ ਜਿਹੜਾ ਹੈਗਾ ਉਹ ਚਾਲੂ, ਉਹਨਾਂ ਦੇ ਜਿਹੜੇ ਤੁਸੀਂ ਇਹਨਾਂ ਨੂੰ ਸੇਲ ਕਰਦੇ, ਉਹਨਾਂ ਦੇ ਵੀ ਇੱਕ ਨੰਬਰ ਹੈਗਾ ਸੀ?
ਹਾਂਜੀ। ਨਹੀਂ ਸਰ, ਉਹ ਤਾਂ ਨਹੀਂ, ਉਹ ਤਾਂ ਟੀਸੀ ਨੰਬਰ ਹੈ ਨਾ, ਸਾਡੀ ਡੈਮੋਸ ਦੇ ਨੰਬਰ ਹੈ ਉਹ।
ਨਹੀਂ, ਡੈਮੋ ਦੇ ਨਾਲ ਜਿਹੜੀਆਂ ਗੱਡੀਆਂ ਸੀਲ ਕੀਤੀਆਂ ਜਾਂਦੀਆਂ, ਉਹਨਾਂ ਨੂੰ ਵੀ ਆਪਣਾ ਉਹੀ ਉਹੀ ਲਗਾਇਆ ਜਾਂਦਾ ਹੈ ਤਾਂ ਜ਼ੀਰੋ ਪੰਜ?
ਨਹੀਂ।
ਲੱਗੇ ਹੋਏ ਨੰਬਰ ਸਾਹਿਬ।
ਉਹਦੇ ਬਾਰੇ ਮੈਂ ਕੁਝ ਨਹੀਂ ਕਹਾਂਗਾ।